ਕਿੰਨਾ
ਬਸ ਫਿਰ
ਉਹ ਤਾਂ ਕੋਈ ਨਹੀਂ, ਉਹ ਤਾਂ
ਕਿੰਨਾ ਕਿੰਨਾ ਉਹ ਤਾਂ
ਮੁੱਲ ਵੀ
ਮੈਂ ਤੈਨੂੰ ਪਹਿਲਾਂ ਕਹਿਤਾ, ਜੇ ਆਪਾਂ ਲਕੋ ਰੱਖਿਆ ਤਾਂ ਦੱਸ ਕਿਉਂ ਵੀ
ਲੱਗਣੀ ਨਹੀਂ ਯਾਰ।
ਪਹਿਲਾਂ ਤਾਂ ਪਹਿਲਾਂ ਤਾਂ ਜਿਹੜੀਆਂ ਦੋਨੇ ਆ ਨਾ, ਤਿੰਨਾਂ ਚੋਂ ਦੋ ਛੱਡ ਕੇ ਉਹਨਾਂ ਨੂੰ ਦੋਨਿਆਂ ਨੂੰ
ਲਕੋਰ ਰੱਖਦਾ ਮੈਂ ਕਹਿ
ਆ ਤਿੰਨਾਂ ਕਰ ਲੈ ਜੀਆਂ ਦੋਨੇ, ਜਿਹੜੀ ਮਰਜ਼ੀ ਲਾ ਲਾ।
ਇਕੱਠੀਆਂ ਕਰ।
ਆਏ ਮੂਰੇ ਕਰ ਫੜ
ਮੋੜ ਦੇ
ਆ ਇੱਕ ਆਹ ਇੱਕ ਹੋਰ।
ਕੇ ਲਿਆ ਬੱਲੇ
ਆਈ ਪੱਠ ਮੋੜ ਦੇ ਉਹਨਾਂ ਪਤਾ ਲੱਗ
ਪੁੱਤ।
ਆਈ ਨੂੰ ਪੂਰਾ ਲਿਆ।
ਇਹਨੂੰ ਡੱਬੀ ਨੂੰ ਪਰਾਂ ਕੱਢ, ਇਹ ਜੋੜੀ ਅੱਡ ਕੱਢ ਬਸ।
ਇਹਨਾਂ ਪਰੇ ਕਰ ਦੇ ਮਾੜਾ
ਸਾਹਮਣੇ ਕਰ ਲੈ ਯਾਰ ਵੀਡੀਓ ਦੇ।
ਬਸ
ਗਾਂ ਨੂੰ ਕਰ ਲੈ ਤੇ ਜੇ ਤੂੰ ਫੜ ਲੈ ਗਾਂ ਹੋਇਆ
ਮੂੰਹ ਤੇ ਬੱਕਰੀਆਂ ਮੂੰਹ ਕਰ ਇੱਧਰ ਨੂੰ ਬੱਕੀਆਂ ਦੇ
ਮੂੰਹ ਮੂੰਹ ਘੁਮਾ ਦੇ ਕੈਮਰੇ ਬੰਨੀ।
ਐ ਰੱਖ।
ਆਹ, ਇੱਥੇ ਆ ਜਾ, ਆ ਜਾ। ਹੁਣ ਦੱਸ ਕਿੰਨੇ ਦੀਆਂ ਪਾਉਣੀਆਂ?
ਬੋਲ, ਮੈਂ ਤਾਂ ਦੱਸਦਾ, ਮੈਂ ਤੈਨੂੰ ਕਹੀਤਾ, ਫਿਰ ਤੁਸੀਂ ਕਹਿਣਾ ਹੁੰਦਾ
ਨਹੀਂ ਤੂੰ ਕਹਿਣਾ। ਹੁਣ ਇਹਦਾ ਵੀਰ ਕਹਿੰਦਾ ਤੀਹ ਤੋਂ ਥੱਲੇ ਲੈ ਦੇ। ਮੈਂ ਕਿਹਾ ਵੀ ਇੰਨੇ ਦੀਆਂ ਬਣਨੀਆਂ ਨਹੀਂ, ਇੰਨੇ ਦੀਆਂ ਬਣਨੀਆਂ ਨਹੀਂ।
ਯਾਰ ਕੋਈ ਗੱਲ ਨੀ, ਆਪਣੇ ਵੀਹ ਲਾ ਦੇ ਫਿਰ ਆਪਾਂ ਨੂੰ ਪੰਜਾਹ ਹਜ਼ਾਰ ਦਾ ਆਖਿਆ ਬਈ।
ਹਾਂ, ਤੂੰ ਕਿੰਨੇ ਕਹਿੰਦਾ? ਇਹ ਕਿੰਨੇ ਕਹਿੰਦੇ?
ਇੱਕ ਮਿੰਟ ਖਾਸਾ ਜੀ, ਆ ਲੈ
ਬੋਲ
ਇੱਕੋ ਹੀ ਦੱਸਦੀ ਹਾਂ ਨਾ ਵੀ ਬਸ ਆਪਾਂ ਇੱਕ ਦੋ ਤਿੰਨ ਕਰਦੇ।
ਯਾਰ, ਮੈਂ ਤਾਂ ਮੰਗ ਲਿਆ, ਤੁਸੀਂ ਲਾਉਣਾ ਬਾਬਾ ਯਾਰ।
ਦੋ ਤਿੰਨ ਕਿੰਨੇ ਦੇ ਫਿਰ ਪੁੱਤ
ਯਾਰ ਮੁੱਲ ਸੁਣ ਲਿਆ, ਮੈਨੂੰ ਜਾਇਜ਼ ਗੱਲ ਕਹਿ ਦੇ।
ਤੇ ਉਹ ਤਾਂ ਚੱਲ ਕੋਈ ਨਹੀਂ,
ਨਹੀਂ ਮੈਨੂੰ ਰਸਤਾ ਜਿਹਾ ਬਣਾ ਦੇ ਕਰਾਂ ਵੀ ਬਸ
ਆਪਾਂ ਵੇਚਣਾ ਨਹੀਂ
ਰਾਸਤਾ
ਇਦੋਂ ਘੱਟ ਦੇਣੀਆਂ ਨਹੀਂ।
ਬਾਈ, ਤੈਨੂੰ ਮੈਂ ਆਹ ਕਰ ਹੁਣ ਘਰੇ ਰੱਖਣੀ
ਉਹ ਰਾਸਤੇ ਦੇ ਹਿਸਾਬ ਨਹੀਂ ਆਖਿਆ ਤੈਨੂੰ,
ਇਹਨਾਂ ਨੇ ਘਰੇ ਰੱਖਣੀਆਂ,
ਕੋਈ ਨਾ ਕੋਈ ਨਾ ਬਾਬਾ,
ਘਰੇ ਤਾਂ ਰੱਖਣੇ ਨੂੰ
ਸੇਵਾ ਵਾਲੇ ਥਾਂ ਜਾਂਦੀਆਂ, ਤੈਨੂੰ ਸੀਸਾਂ ਦੇਣਗੀਆਂ।
ਉਹ ਸੇਵਾ ਤਾਂ ਤਾਂ ਜਾਂਦੀਆਂ, ਉਹ ਚੀਜ਼ ਦੇ ਹਿਸਾਬ ਨਾਲ
ਸਹੀ ਗੱਲ ਆ। ਤੂੰ ਆਏ ਤਾਂ ਪੁੱਛ ਲੈ
ਤੀਹ
ਆਪਾਂ ਆਖਿਆ ਨਾ।
ਕਿੰਨੇ ਦਾ ਹੁੰਦਾ ਬੱਕਰੀਆਂ ਦਾ ਪੁੱਛ।
ਤੇਜੀ ਬਾਹਰ ਆਇਆ ਓਏ।
ਤੀਹ ਹਜ਼ਾਰ ਦੀਆਂ ਬੱਕਰੀਆਂ ਦਿੰਦਾ, ਕਿੰਨੇ ਦੀਆਂ ਪਾਉਣਾ ਫਿਰ?
ਨਹੀਂ ਹੈ ਬਾਕੀ ਫੇਰ ਸਾਹਮਣੇ ਆ ਮੈਂ ਤੇਰੇ, ਪਰ ਇੰਨੀਆਂ ਹੋਣਗੀਆਂ ਨਹੀਂ
ਇਧਰ ਸਾਹਮਣੇ ਆ ਮਾੜਾ ਜਿਹਾ ਸਾਹਮਣੇ ਆ ਜਾ ਫਿਰ, ਆ ਜਾ ਇੱਧਰ ਹੋ ਜਾ। ਕਿੰਨੇ ਦੀਆਂ ਹੋਣੀਆਂ ਫਿਰ ਤੂੰ ਉਹ ਦੱਸ ਨਾ।
ਤੂੰ ਵੀ ਦੱਸ ਦੇ, ਖੁੱਲ ਕੇ ਦੱਸ।
ਯਾਰ, ਹਜ਼ਾਰ ਖੰਡ ਘੱਟ ਦੇ ਯਾਰ।
ਆਏ ਤਾਂ ਨਹੀਂ ਬਾਲੇ, ਫੇਰ ਤਾਂ ਨਹੀਂ ਸੌਦਾ ਹੁੰਦਾ ਦਿੰਦਾ।
ਫੇਰ ਮੰਗਦਾ ਸੱਤਰ ਮੰਗਾ, ਤੜਾਈ ਜਾਂਦਾ, ਫਿਰ ਕੀ ਫਾਇਦਾ?
ਆਏ ਥੋੜੋ ਯਾਰ, ਮੰਗਣ ਨੂੰ ਜੋ ਮਰਜ਼ੀ ਮੰਗ ਤੂੰ, ਤੇਰਾ ਧਾਣਾ
ਕਿਉਂ ਬਾਬਾ, ਮਾਲ ਮੁੱਲ ਦਾ ਫਿਰ ਤੂੰ
ਚੀਜ਼ ਆ ਪੁੱਤ।
ਤੇ ਤੇਰੀਆਂ ਕਿਹੜਾ ਚੋਰੀ ਦੀਆਂ,
ਲਾ, ਚੋਰੀ ਦੇ ਤੂੰ ਮਾਲ ਮੁੱਲ ਦੇ ਹਿਸਾਬ ਤੂੰ ਵੀ ਆ ਤੇ ਬੱਕਰੇ ਦੀਆਂ ਲਾ ਕੇ।
ਤੇਰੀਆਂ ਕਿਹੜਾ ਚੋਰੀ ਦੀਆਂ।
ਤੇ ਪੱਕੇ ਮੁੱਲ ਤੂੰ ਵੀ ਲਾ, ਪੱਕਾ ਮੁੱਲ ਤੂੰ ਵੀ ਲਾ।
ਹਾਂ ਤੂੰ ਕਹਾ ਹੀ ਨਾ ਫਿਰ
ਫਿਰ ਮੈਨੂੰ ਤੁਹਾਰਾ ਨੇੜੇ ਦਾ ਯਾਰ ਗੱਲ ਬਾਲੇ
ਯਾਰ, ਨੇੜੇ ਜਿੰਨੇ ਆ ਬੱਕਰੇ ਦੇ ਪੱਕਿਆਂ ਨਾਲ ਲੈ ਜਾ ਤੂੰ।
ਦੱਸ ਦੇ ਫਿਰ, ਦੱਸ ਦੇ ਫਿਰ ਮਾੜਾ ਜਿਹਾ, ਇੱਕੋ
ਤੂੰ ਮੈਨੂੰ ਦੱਸ ਓਏ, ਤੂੰ ਕਿੰਨੇ ਦੇਣਾ? ਅਰੇ ਬੋਲ
ਮੈਂ ਤਾਂ ਪੰਜਾਹ ਮੰਨ ਲਿਆ, ਮੈਂ ਹਜ਼ਾਰ ਘੱਟ ਦੇ
ਇੱਕੋ ਹੀ ਨਿਬੇੜਦੇ ਹਾਂ ਨਾ।
ਤੂੰ ਦੇਣਾ ਕਿੰਨੇ
ਉਹ ਜਿਹੜਾ ਫਿਰ ਨਾ ਫਿਰ ਐ ਸੌਦਾ ਬਣੂਗਾ।
ਯਾਰ ਦਾ ਇੱਥੇ ਨਹੀਂ ਪਾਏ
ਦਾ ਕਿੰਨੇ ਪਏ ਯਾਰ ਤੂੰ ਸੌਦੇ ਦੱਸ।
ਨਹੀਂ ਨਹੀਂ
ਜੇ ਸੱਤਰ ਮੰਗ ਲੈਣਾ ਫਿਰ ਕੀ ਫਾਇਦਾ ਉਹਦਾ, ਲੜਾਈ ਜਾਂਦੇ।
ਮੈਂ ਦੇਣੇ ਕਿੰਨੇ ਆ ਬੱਕੀਆਂ ਤੋਂ ਆਇਆ ਸੀ ਤੂੰ?
ਇਹਦਾ ਗੱਲ ਮੰਨਦਾ, ਉਹ ਦੇਣ ਦੇ ਹਿਸਾਬ ਨਾਲ ਰੇਟ ਮੰਗਿਆ, ਆਪਾਂ ਕਿਹੜਾ ਕੋਈ ਨੂੰ ਕੋਈ ਬਾਹਲਾ ਮੰਗਿਆ ਹੋ ਜਾ।
ਹਾਂ ਦੱਸ ਕਿੰਨੇ ਦੀਆਂ ਵੇਚਣੀਆਂ? ਹਾਂ ਨਾ
ਤੇ ਫਿਰ ਤੂੰ ਹੀ ਦੱਸ ਦੇ, ਆਪਾਂ ਪੱਕੇ ਪੈਸੇ ਨਾਲ।
ਬੱਤੀ ਹਜ਼ਾਰ ਦੀਆਂ ਦੇ ਦੋਨੇ, ਤੇਤੀ ਹਜ਼ਾਰ ਦੀਆਂ ਦੇ ਦੋਨੇ।
ਨਹੀਂ ਹੋਣਗੇ, ਨਹੀਂ ਹੋਣਾ।
ਫਿਰ ਹੁਣ ਤੂੰ ਵੀ ਫੁੱਟ ਕੋ ਤੂੰ ਮਾੜਾ ਜਿਹਾ ਮੂੰਹ ਜਾਇਜ਼ ਆ ਆਪ ਵੀ ਦੱਸ।
ਤੂੰ ਵੀ ਦੱਸ ਹੁਣ ਤੱਕ ਨਹੀਂ
ਹੁਣ ਇੱਕ ਜਾਣੇ ਦਾ ਤਾਂ ਜ਼ੋਰ ਲੱਗਦਾ ਹੁੰਦਾ, ਮੈਂ ਹੀ ਲਾਈ ਜਾਵਾਂ, ਮੈਂ ਕਿਵੇਂ ਇੱਕ ਮੈਂ ਬਿਨਾਂ ਪੁੱਛੇ ਲਾਉਂਦਾ ਨਹੀਂ ਇਹਨਾਂ ਤੋਂ।
ਤੂੰ ਵੀ ਖਾਣਾ ਦੱਸ ਮੈਂ
ਹਾਂ ਇਹ ਤਾਂ ਫਿਰ ਸੌਦਾ ਬਣਾਉਣ ਦੇ ਹੱਕ 'ਚ ਨਹੀਂ ਇਹ ਤਾਂ।
ਦੋ ਘੱਟ ਪੰਜਾਹ ਦੇ। ਨਹੀਂ ਫਿਰ ਤੇਰੀ ਮਰਜ਼ੀ, ਕੋਈ ਗੱਲ ਨਹੀਂ। ਮੈਂ ਤਾਂ ਫਿਰ ਮੰਗੀ ਉਹ ਜਾਇਜ਼ ਆ ਗੁਰੇ, ਆਪਾਂ ਉਹ ਜਿਹੇ ਮੰਗੀ ਨਹੀਂ
ਨਾ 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 ਬੱਲ ਉਹ
ਹਾਂ,
ਹੈ।
ਉਹ ਤੋਂ ਕਾਲੇ ਨੂੰ ਬਣੀ ਮਾੜਾ ਜਿਹਾ, ਮੈਂ ਤੈਨੂੰ ਦੱਸਾਂ।
ਆਲੇ ਓਏ
ਅਗਲਾ ਕਾਲੇ ਨੂੰ
ਉਰੇ ਆ ਯਾਰ।
ਆਪਾਂ ਰੇਟ ਹੀ ਹੋ ਜਾ ਕਰਿਆ ਫਿਰ
ਉਹ
ਇਹਨੂੰ ਆਏ ਦੱਸ
ਮਾਂ।
ਕਾਂ ਨੂੰ ਉਹ ਜਿਹਾ ਰੇਟ ਕਰਿਆ ਤੂੰ ਦੱਸ ਬਸ।
ਤੂੰ ਐ ਜਾ ਦੱਸ ਫਿਰ ਇੱਕੋ ਇੱਕ ਛੱਡਣੀਆਂ ਬੱਕਰੀਆਂ ਛੱਡ ਤੂੰ ਪੰਜਾਹ ਨੂੰ ਛੱਡ, ਇੱਕ ਡੀਟੀ ਦੀ ਲਾਈ ਜਾਂਦੇ ਬਾਈ ਦੀ।
ਹੁਣ ਆਪਣੀਆਂ ਹੀ ਤੈਨੂੰ ਤੈਨੂੰ ਪਤਾ ਹੀ ਆ, ਤੂੰ ਖਰਾਂ ਕੇ ਖਰੀਦਣੀ ਆਪਾਂ
ਪੰਜਾਹ ਨੂੰ
ਉਹ
ਆਪਾਂ
ਛੱਡ ਕੇ
ਰੋ ਰੋਜ਼ ਹੀ ਖਰੀਦ ਲੱਗਦਾ।
ਵੀ ਪੈਸੇ ਲਾਏ ਆ, ਫਿਰ ਤੂੰ ਲਾ ਦੇ ਤੀਹ ਪੈਂਤੀ ਨੂੰ ਦਿੰਦਾ ਕੋਈ, ਜੇ ਤੀਹ ਪੈਂਤੀ ਨੂੰ ਆਪਾਂ ਕਿਦੋਂ ਲਈਆਂ ਤੂੰ ਤਾਂ ਦੱਸ ਦੇ
ਮੈਂ ਤੈਨੂੰ ਐ ਥੋੜਾ ਕਹਿੰਦਾ ਵੀ ਤੂੰ ਚੋਰੀ ਕਰਕੇ ਲਿਆ। ਨਹੀਂ ਮਿਲਦੀਆਂ, ਮੈਨੂੰ ਪਤਾ ਨਹੀਂ ਮਿਲਦੀਆਂ, ਬੱਕਰੀਆਂ ਚੰਗੀਆਂ।
ਜਾਇਜ਼ ਜੇ ਪੈਸੇ ਦੱਸ।
ਹਾਂ ਐ ਹੋ ਗਿਆ।
ਇਹਨੂੰ ਉਹ ਕਾਲੇ ਇਹਨੂੰ ਐ ਦੱਸੀ ਵੀ ਰਾਹ ਵੀ ਦੇਈਦਾ ਹੁੰਦਾ ਮੁੱਲ ਕਰਕੇ। ਇਹ ਵੀਰ ਪਹਿਲੀ ਵਾਰ ਆਏ ਆ, ਘਰੇ ਰੱਖਣੀਆਂ ਇਹਨਾਂ ਨੇ।
ਉਹ ਰਾਹ ਹੀ ਆ ਯਾਰ, ਕੋਈ ਬਾਹਲਾ ਚੱਕਰ ਦਾ ਨਹੀਂ ਕਾਲਾ ਜਮਾ ਤੂੰ ਵੇ ਨੇੜੇ ਲਾ ਦੀ ਗੱਲ ਕਰਦਾ ਤਾਂ ਮੈਂ ਤੈਨੂੰ ਆਪ ਹੀ ਰਾਹ ਦੇ ਦਿਆਂ ਫਿਰ।
ਉਰੇ ਹੀ
ਇੱਕ ਉਹ ਕਾਲੀ ਹੈ, ਇੱਕ ਆਹ ਲਾਲ।
ਇੱਕ ਤਾਂ ਆਹ ਹੈਗੀ, ਇੱਕ ਆਹ ਲਾਲ ਹੈ।
ਅਬੂਰ ਕਰਨਾ ਦੋਨੇ ਪੱਠਾ ਯਾਰ
ਨਹੀਂ ਨਹੀਂ
ਰਾਹ ਹੀ ਨਹੀਂ ਦੇਣ ਦਾ ਪਤਾ ਪਤੰਦਰ ਨੂੰ ਦੱਸ।
ਬੱਕਰੀਆਂ ਪੂਰੀਆਂ।
ਉਹ ਰਾਹ ਨਹੀਂ ਫਿਰ ਮੈਂ ਮੰਗੀ ਜਾਇ ਜਾਇ ਕਾਲਾ ਫੇਰ ਨਹੀਂ ਖੜਦਾ ਯਾਰ।
ਆ ਪੂਰਾ ਰਾਹ ਤਾਂ ਦੇ ਲੈਣਾ ਇੱਥੇ ਆ ਗਿਆ।
ਬੱਕਰਾ ਪੈਸੇ ਨਹੀਂ
ਤੁਸੀਂ ਕੀ ਲਾਇਆ ਹੋਣਾ?
ਇਹਦਾ ਤੀਹ ਪੈਂਤੀ ਦਿੰਦੇ ਲੈ, ਦੇਖ ਲੈ ਤੂੰ ਆਪ ਹੀ ਤੀਹ ਪੈਂਤੀ ਵਾਲੀਆਂ।
ਤੂੰ ਤਾਂ ਬਹਿ ਜਾ ਆਰਾਮ ਨਾਲ। ਬਾਪੂ ਕੋਲੇ ਖੂਨ ਨਹੀਂ, ਮਾਮੂ ਹੀ ਲੱਗਣੀ।
ਫਿਰ ਦੱਸ ਤਾਂ ਸਹੀ ਕਰਾਂ ਫਿਰ ਕਿੰਨੇ ਦੀਆਂ,
ਤੂੰ ਚਾਲੀ ਦਾ ਤੂੰ ਤਾਂ ਚਾਲੀ ਦੇ ਨਾ ਪੰਤਾਲੀ ਦੇ ਨਾ, ਤੂੰ ਉਹਨਾਂ ਨੂੰ ਦੱਸ ਪੱਕਾ ਮੁੱਲ ਦੱਸ, ਬੋਲ।
ਉਹ ਵੀ ਤਾਂ ਦੱਸ, ਕੋਈ ਨੇੜੇ ਤਾਂ ਲਾ ਗੱਲ ਇੱਕ ਦੋ ਤਿੰਨ ਕਰਕੇ।
ਯਾਰ ਫਿਰ ਪੱਕਾ ਖੜਨਾ ਹੀ ਪੂਰਾ ਫੇਰ ਖੜਨਾ ਹੀ।
ਤੂੰ ਦੱਸ
ਉਹ ਤੂੰ
ਤੂੰ ਦੱਸ ਵੀ ਖੁੱਲ ਕੇ
ਦੱਸ ਦਾ ਰਾਹ ਪਾ ਕੋਈ
ਬੁਲਾਈ ਜਾਣਾ ਬਟ ਤੂੰ। ਹਾਂ
ਖੁੱਲ ਕੇ ਦੱਸ।
ਰਾਹ ਪਾਣੀ ਯਾਰ ਮੈਂ ਬੱਕਾ ਲੈ ਜਾ ਮੈਂ ਜਾਇ ਜਾ ਫਿਰ।
ਆ ਲੈ ਮੇਰੀ ਵੀ ਮੇਰੀ ਵੀ ਸੁਣ ਲੈ ਹੁਣ, ਮੇਰੀ ਵੀ ਸੁਣ ਲੈ, ਜੋ ਮਰਜ਼ੀ ਕਹੇ ਤੇਰਾ ਧਨ ਹੈ।
ਹਾਂ ਹਾਂ
ਅਸੀਂ ਨੀ ਕਹਿੰਦੇ ਵੀ ਤੇਰੀਆਂ ਚੋਰੀ ਦੀਆਂ, ਤੂੰ ਵੀ ਦੋ ਪੈਸੇ ਲਾ ਕੇ ਲਿਆਇਆ ਛੱਤੀ ਹਜ਼ਾਰ ਦੀਆਂ ਬੱਕਰੀਆਂ ਦੇ।
ਹਾਂ ਲੈ ਫੜ ਰਹਿਣ ਦੇ, ਮੈਂ ਤੈਨੂੰ ਪਹਿਲੀ ਆਖਿਆ ਭਰਾ ਵੀ ਹਜ਼ਾਰਾਂ 'ਚ ਕੀ
ਦਸ ਹਜ਼ਾਰ
ਜਮਾ ਠੋਕ ਕੇ
ਫਾਇਦਾ।
ਦਸੀ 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 ਹੁਣ
ਲਾ ਦੇ ਪੈਸੇ
ਚੱਲ ਉਹ ਤਾਂ ਕੋਈ ਗੱਲ ਨਹੀਂ,
ਚਾਲੀ
ਜਮਾ ਪੁੱਤ।
ਮੈਂ ਪਹਿਲੀ ਆਖਿਆ
ਦੀਆਂ
ਜਾਇਜ਼ ਰੁਪਈਆ
ਹਜ਼ਾਰਾਂ 'ਚ ਕੀ
ਪਾਉਣੇ, ਚਾਲੀ ਦੀਆਂ ਪਾਉਣੇ, ਚਾਲੀ ਦੀਆਂ,
ਲਾ ਦੇ ਤੈਨੂੰ ਹੁਣ।
ਉਹ ਨਹੀਂ ਯਾਰ ਬਾਬਾ ਦੇਣੀਆਂ ਯਾਰ, ਐਵੇਂ ਮਰੀ ਜਾਂਦੇ, ਨਹੀਂ ਦੇਣੀਆਂ।
ਚਾਲੀ ਦੀਆਂ ਪਵਾ।
ਆ ਲੈ ਨਹੀਂ ਦੇਣੀਆਂ,
ਦੇਖ ਲੈ, ਮੰਨ ਲੈ।
ਖਾਲਸਾ ਜੀ, ਖਾਲਸਾ ਜੀ ਗੁੱਸਾ ਨਾ ਕਰਿਓ,
ਆਪਾਂ ਵੀ ਪੈਸੇ ਲਾਏ ਆ ਨਾ।
ਹਾਂ,
ਠੀਕ ਹੈ। ਹਾਂ
ਬਿਨਾਂ ਪੁੱਛੇ ਮੁੱਲ ਨਹੀਂ ਲਾਉਂਦੇ
ਖਾਲੀ ਬੱਕਰੀ ਛੇ ਮਹੀਨੇ ਸਾਹਮਣੇ
ਨਹੀਂ, ਇਹਨੂੰ ਕਹਿਣਾ ਮੈਂ ਉਹਨਾਂ ਨੂੰ ਆਪਾਂ
ਹੁੰਦੇ ਅਗਲਿਆਂ ਨੂੰ ਪੁੱਛ।
ਤੈਨੂੰ ਮਰਜ਼ੀ ਨਾਲ
ਪਾਏ
ਨਹੀਂ ਨਹੀਂ ਨਹੀਂ
ਬਾਬਾ ਤੂੰ
ਕੰਨ ਫੜਾਈ ਜਾਂਦੇ
ਨਹੀਂ ਜੀ, ਨਹੀਂ
ਖਾਲੀ ਉਹ
ਆਪਾਂ।
ਨਹੀਂ ਜੀ, ਨਹੀਂ, ਆਏ ਆਏ ਨਹੀਂ ਬਾਈ ਜੀ ਹੁੰਦੀ
ਆ
ਨਾ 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 ਨਾ
ਗੱਲ,
ਪੈਸੇ ਦੀ ਮੈਂ ਵਿਆਹ ਦੇ
ਨਾ।
ਸੌਦੇ ਚ ਨਹੀਂ ਬੜਾ ਬੋਲੀ ਜਾਂਦਾ ਯਾਰ, ਬੜਾ ਬੋਲੀ ਦਾ ਨਹੀਂ ਹੁੰਦਾ ਸੌਦੇ ਚ, ਗੱਲ ਤਾਂ ਸੁਣੀ ਦਿੰਦੀ
ਸੌਦੇ 'ਚ ਨਹੀਂ ਬੋਲੀਦਾ ਹੁੰਦਾ। ਹੁਣ ਮੈਂ ਸੁਣ
ਆ ਬੱਕਰੀ ਕਿੱਥੇ ਸੂਣ ਵਾਲੀ ਦਿਨਾਂ ਤੇ ਹੈ, ਕਿੱਥੇ ਬੱਕਰੀ ਨੂੰ ਛੇ ਮਹੀਨੇ ਸਾਂਭੂਗਾ
ਸਾਂਭ ਲਏਗਾ।
ਆਇਆ ਦੇਖੀ ਮੈਂ ਤਿੰਨੇ ਦਿਖਾ ਦਿਆਂ, ਮੈਂ ਜਿਹੜੀਆਂ ਚੰਗੀਆਂ ਲੱਗੀਆਂ ਦੋ ਪਾ ਲਾ, ਆਹ ਬੱਕਰੀ ਵੀ ਤਿਆਰ ਆ ਦਿਨਾਂ ਤੇ।
ਹੁੰਦੀ ਬਾਬਾ। ਨਹੀਂ, ਆ ਬੱਕਰੀਆਂ ਦੋ ਪਸੰਦ ਲਾਈਆਂ ਉੱਤੇ
ਆਹੋ ਚੱਲ ਜਿਹੜੀਆਂ ਪਸੰਦ ਆ ਗਈਆਂ।
ਤੂੰ ਇਹਨੇ ਆਦੀ ਮਰਜ਼ੀਆਂ ਫਿੱਟ ਕਰੀਆਂ,
ਜਿਹੜੀ ਗੱਲ ਕਹਿਤੀ ਕਹਿਤੀ,
ਚੱਲ ਹੁਣ
ਬੱਕਰੀਆਂ ਵੀ ਚੰਗੀਆਂ ਆ।
ਮੈਂ ਤੂੰ ਜਿਹੜੀਆਂ ਮਰਜ਼ੀ ਕਰ ਲੈ।
ਨਹੀਂ, ਇਹਨੇ ਤਾਂ ਐ ਕਹਤਾ ਵੀ ਤਿੰਨਾਂ ਚੋਂ ਦੋ ਜਿਹੜੀਆਂ ਮਰਜ਼ੀ।
ਤੂੰ ਤੇ ਜਿਹੜੀ ਮਰਜ਼ੀ ਫੜ ਲਾ, ਜਾਂ ਤੂੰ ਕਹਿ ਬੱਕਰੀ
ਘੋੜੀਆਂ ਦੀਆਂ ਬੱਕਰੀਆਂ ਯਾਰ,
ਬਾਕੀ ਇੱਕ ਹੀ ਰੇਟ ਆ, ਮੈਂ ਜਿਹੜੀਆਂ ਮਰਜ਼ੀ ਪਾ ਲਾ ਤਿੰਨਾਂ ਦੋ। ਤੈਨੂੰ ਫਿਰ ਆਪਾਂ ਤਾਂ ਹੋਈ ਤੈਨੂੰ ਮੈਂ ਫੰਡਰ ਲਾਈਏ ਜਾਣ ਕੇ, ਕਿਉਂ ਵੀ ਤੂੰ ਆਖੇ ਉਹ ਲੈਣੀ ਮੈਂ ਉਹ ਹੀ ਲੈ ਨਾਲ।
ਉਹੀ ਤਾਂ ਗੱਲ ਆ, ਬੱਕਰੀ ਵੀ ਚੰਗੀ ਆ, ਬੱਕਰੀਆਂ ਵੀ ਚੰਗੀਆਂ।
ਹਾਂ
ਗੱਬਣਾ ਬੱਕਰੀ ਵੰਡਰ ਕਿਉਂ ਯਾਰ?
ਚੰਗੇ ਪਾਸੇ ਹੋਈ ਯਾਰ ਬੱਕਰੀ ਭੈਣ ਦੇ ਦਿਨਾਂ ਨੂੰ ਕਰੀ ਜਾਂਦੀ ਕੱਲੀ ਆ
ਤੇ ਮੈਂ ਚਾਰ ਨਾ ਮੋਬਾਈਲ ਨੂੰ ਦੱਸ ਕੇ ਚੰਗਾ ਚਾਰ।
ਕਿਵੇਂ ਕਰਵਾ
ਬਾਲੇ।
ਉੱਤੇ ਦੀ ਜਮਾ ਇੱਕ
ਕਰਵਾ ਹਾਂ
ਨਹੀਂ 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 ਰੋਵਾ
ਰੁਪਈਆ
ਅੰਦਰ ਲੈ ਬਾਲੇ ਦੱਸ ਦੇ, ਇੱਕ ਦੋ ਤਿੰਨ ਕਰਾਂਗੇ।
ਦਾ
ਮੇਰੀ ਗੱਲ ਸੁਣ ਲਾ, ਬੱਕਰੀਆਂ ਵੇਚ ਬੱਕਰੀਆਂ ਵੇਚਤੀਆਂ ਤੇਰੀਆਂ ਸਮਝ ਠੀਕ ਆ।
ਆਪਣੇ ਵੀ ਲੰਗਾ ਕਰੇ ਤੂੰ ਐ ਦੇ ਲੈ ਪੈਸੇ ਆਪਣੇ ਵੀ ਲਾਏ ਵੇ ਲਾ ਤੇ। ਹਾਂ
ਬੱਕਰੀਆਂ ਵੇਚ ਮੈਂ ਇੱਕ ਵਾਰੀ ਕਹੂੰ ਦੇਖ ਆਪਾਂ ਉੱਥੇ ਦੇਖ ਲਾ ਇਹਨੂੰ ਵੀ ਸੌਦਾ ਕਰਿਆ।
ਚੱਲ ਉਹਦਾ ਕੋਈ ਨੀ, ਪਰ ਮੈਂ ਵੀ ਇੱਕ ਵਾਰੀ ਘੜਿਆ ਕੋਈ ਹਜ਼ਾਰ ਨਹੀਂ ਘੜਿਆ, ਪੰਜਾਹ ਮੰਗਿਆ ਸੀ ਉਹਨੂੰ ਦੇ ਇਹਨੇ ਜਮਾ ਜਾਇਜ਼ ਕਹਿੰਦਾ ਮੈਂ ਤਾਂ ਇੰਨੇ ਲੈ ਜਾ ਫੜ ਕੇ ਫਿਰ।
ਹਾਂ ਦੇਖ ਕਿਵੇਂ ਤੇਰੇ ਨੇੜੇ ਲਾ ਇਹਨੂੰ, ਇੱਧਰ ਹੋ ਜਾ ਮਾੜਾ ਜਿਹਾ। ਦੱਸ
ਬਸ ਜੇਬ ਚ ਪਾ ਮੁੱਠੀ ਮੀਚ ਪਾ
ਬੋਲ ਵੀ ਨੂੰ ਕੋਈ ਯਾਰ ਕੋਈ ਨੇੜੇ ਲਾ ਦੀ ਗੱਲ
ਮੁੱਠੀ ਮੀਚ ਲੈ ਫਿਰ, ਮੀਚ ਲੈ ਫਿਰ।
ਦੋ ਘੱਟ ਚਾਲੀ।
ਕਰਾਂ ਨਹੀਂ
ਦੋ ਘੱਟ ਚਾਲੀ ਦੀਆਂ
ਨਹੀਂ ਨਹੀਂ ਬਸ
ਗਲਾ ਹੁੰਦੀਆਂ ਉਹ ਮੈਂ ਕਿਹਾ ਨਹੀਂ ਹੁੰਦੀਆਂ, ਉਹ ਨਹੀਂ ਹੁੰਦਾ ਕਾਲਾ ਮੰਨ ਜਾ।
ਬਸ ਬਸ ਫੜ ਲੈ ਫਿਰ, ਮਾਰੀ ਜਾਂਦਾ ਪਰਾਂ ਇਹ ਕੋ ਛੱਡ ਦੇ ਪਰਾਂ ਹੋ ਜਾ।
ਠੀਕ ਹੈ ਠੀਕ।
ਉੱਤੇ ਲੰਗਾ ਮੈਂ ਮੰਨ ਜਾ, ਮੈਂ ਆਪਣੀਆਂ ਹੀ ਲੰਗਾ, ਮੰਨ ਜਾ ਤੂੰ।
ਗੱਲ ਤਾਂ ਬੋਲਿਆ ਵੀ ਕੋਈ ਨਹੀਂ ਤੁਹਾਨੂੰ ਯਾਰ, ਇੱਕ ਲਫ਼ਜ਼ ਨਹੀਂ ਬੋਲਿਆ ਯਾਰ।
ਮੈਂ ਉਹਨੂੰ ਵੀ ਨਹੀਂ ਪਾਇਆ ਯਾਰ
ਕੱਲ ਇਹ ਮੰਨੀ ਦੀ ਹੁੰਦੀ ਆ ਗੱਲ।
ਮੈਂ ਮੋੜਦਾ ਨਹੀਂ ਸੀ ਬਾਬਾ,
ਹਜ਼ਾਰ ਪੰਜ ਸੌ
ਬੋਲਿਆ ਕੋਈ ਮੈਂ ਵੀ
ਜੇ ਕਿ ਕੋਲੋਂ ਲੈ ਕੇ ਆਉਣੇ ਮੰਨ ਜਾ।
ਹਜ਼ਾਰ ਪੰਜ ਸੌ ਉਹ ਹਜ਼ਾਰ ਪੰਜ ਸੌ ਪਾਇਆ ਤੇ ਫਿਰ ਉਹਨੇ ਆਖੇ ਲੱਗੇ ਹੁੰਦਾ।
ਮੈਂ ਕਿਹਾ ਕੋਲੋਂ ਲੈ ਕੇ ਨਾ, ਪਰ ਫਾਇਦਾ ਕੀ ਯਾਰ ਕੋਈ ਕਹਣਾ ਨਹੀਂ ਮੈਂ ਲਾ ਕੇ ਆਂਦਾ
ਉਹ ਛੱਡ ਦੇ।
ਉਹ ਠੀਕ ਆ,
ਵੀ ਤੇਰੇ ਨਾਲ ਬੱਕਰੀਆਂ ਵੀ ਰੱਖ ਲੈ ਫਿਰ।
ਪਰਸੋਂ ਤਾਜੀ ਲਾਇਆ ਆ, ਦਿਨ ਵੀ ਨਹੀਂ ਹੋਏ ਲੈ
ਉਹ ਖਾਲੀ ਆ ਜੇ ਭਰੀ
ਗੱਲ ਤਾਂ ਉਹੀ ਹੈ ਨਾ,
ਖਾਲੀ ਕਰਕੇ ਮੈਂ ਲੈ ਦੁੱਕਣਾ ਕਰ ਲੈ ਯਾਰ, ਮੈਂ ਇਹਨੂੰ ਕਹਿਣਾ ਇਹਨੇ ਖਾਲੀ ਲੈ ਲਾ
ਕਿਉਂ ਬਈ?
ਉਹ ਤਾਂ ਤੈਂ ਤਾਂ ਕਹਤਾ ਉਹਨਾਂ ਦੇ ਫਿੱਟੀ ਉਹ ਹੈ ਨਾ।
ਤੋਰਾ ਤੋਰਨਾ ਮੈਂ ਕਿਹੜਾ ਕੋਈ ਗੱਲ ਨਹੀਂ।
ਓਏ ਉਹਨਾਂ ਤੱਕ ਲੱਗੀ
ਹਾਂ
ਤੋੜਦਾ ਨਹੀਂ ਬਾਈ ਯਾਰ,
ਆ ਬੱਕਰੀਆਂ ਉਹ।
ਉਰੇ ਕਾ ਜਾ ਸੱਜਾ ਹੱਥ ਤੂੰ, ਉਰੇ ਕਰੀ ਸੱਜਾ ਹੱਥ ਚਲ
ਆਪਾਂ ਤੈਨੂੰ ਗੱਲ ਹੀ ਨਹੀਂ ਕਰੀ ਉਹੋ ਜਿਹੀ ਯਾਰ। ਉਹ ਜੇ ਕੋਈ ਉਹੋ ਜਿਹੀ ਗੱਲ ਹੁੰਦਾ ਆਪਾਂ ਮੋੜਦੇ ਨਹੀਂ
ਨਹੀਂ ਯਾਰ, ਨਹੀਂ ਮਾ ਯਾਰ,
ਮੈਂ ਦੱਸੂ ਦੱਸੂ ਤੈਨੂੰ ਕੁਛ, ਛੱਡ ਜੀ ਤੂੰ
ਸੀ।
ਮੈਂ ਛੱਡਦਾ ਨਹੀਂ ਯਾਰ ਬੱਬਾ ਪੈਸੇ ਲਾਤੇ। ਹਾਂ, ਇਹ ਗੱਲ ਗਲਤ ਆ, ਪੈਸੇ ਲਾਤੇ ਨਾ ਬਾਈ ਨੇ ਠੋਕ ਕੇ,
ਆ ਜਾ ਫਿਰ। ਇੱਕ ਮਿੰਟ ਸੁਣ ਤਾਂ ਲੈ ਨਾ, ਬਿਲਕੁਲ ਲਾਇਆ,
ਉਹ ਯਾਰ ਉਹ ਤਾਂ ਕੋਈ ਗੱਲ ਨਹੀਂ ਲਾਵਾਂ ਲਾ
ਜਮਾਂ ਠੋਕ ਕੇ ਪੈਸੇ ਲਾਏ
ਸੁਣ ਤਾਂ ਲੈ,
ਦੇ, ਮੈਂ ਵੀ ਹੁਣ ਜਾਇਜ਼ ਗੱਲ ਹੀ ਕਹਿਤਾ।
ਆ, ਪੈਸੇ ਤੱਕ ਨਗਦ ਦਊਂ, ਇੱਕ ਮਿੰਟ ਦਾ ਧਾਰ ਨਹੀਂ ਆ, ਬੱਕਰੀਆਂ ਲੈ ਕੇ ਤੂੰ ਫੇਰ
ਸੁਣ ਤਾਂ ਲੈ ਮਾੜਾ ਜਿਹਾ, ਇੱਕ ਮਿੰਟ ਸੁਣ ਲੈ,
ਮੇਰੇ ਨਾਲ
ਘਰੋਂ ਲੈ ਜੂ ਤੇਰੇ ਵਾਸਤੇ।
ਹੱਥ ਤਾਂ ਕਰ ਲੈ,
ਲੰਗਾ ਪੱਖ ਤੂੰ ਇਹ ਵੀ ਨਹੀਂ ਕਰਦਾ ਯਾਰ ਬੰਨਾ।
ਨਹੀਂ ਮੈਂ ਯਾਰ, ਇੱਕ ਰੁਪਈਆ ਵੀ ਨਹੀਂ ਪਾਉਣਾ ਯਾਰ।
ਸੁਣ ਤਾਂ ਲੈ ਕੋਈ ਮੇਰੀ ਤਾਂ ਗੱਲ ਸੁਣ ਲੈ ਪਹਿਲਾਂ ਬਸ।
ਆਹ ਗੱਲਾਂ ਸੁਣਾ।
ਲੈ ਬਾਲੇ ਹੁਣ ਬੋਲੀ ਨਾ।
ਹਾਂ
ਇੱਕ ਦੋ ਤਿੰਨ ਮੋੜੂ ਮਰਾਊ ਤੇ ਮਠਿਆਈ ਖਾਊ, ਮੱਥੇ ਨਾਲ ਲਾ ਲੈ, ਸਮਝ ਗਿਆ?
ਬੋਲ ਬੋਲ ਬੋਲ।
ਹੁਣ ਜਾਇਜ਼ ਮੁੱਲ ਤੈਨੂੰ ਲਾਤਾ, ਬਸ ਇੱਕੋ ਆਹੀ ਤੈਨੂੰ ਕਹਿਣਾ ਵੀ ਵੀਰਾਂ ਦੀ ਕਰਾ ਬੋਹਣੀ ਨਾਲੇ ਕਰ ਤੂੰ ਲਿਖਾਈ ਇਹ ਦੇ ਦੇਣਗੇ।
ਲੈ ਜਾ ਯਾਰ, ਫਿਰ ਐਂ ਉਹ ਨਹੀਂ ਮਾਂ
ਬਸ ਫੇਰ ਠੀਕ ਆ ਹੁਣ। ਉਹ ਬਸ ਯਾਰ ਆਖੇ ਲੱਗੀ ਜਾਂਦਾ ਯਾਰ। ਲੈ ਦੱਸ ਯਾਰ, ਕੋਈ ਗੱਲ ਆ ਯਾਰ ਭੈਣ ਦੀ ਇਹ।
ਜੇ ਲੈ ਗਏ ਨਾ ਕਹਾ ਮੈਂ ਵੀ ਤੁਹਾਨੂੰ ਦੱਸ ਦੇਣਾ ਬਿਆਲੀ ਹਜ਼ਾਰ ਦੀਆਂ ਬੱਕਰੀਆਂ ਲੈ ਬਸ ਬਸ ਤਾਂ ਜਾਇਜ਼, ਮੈਂ ਤੈਨੂੰ ਕੋਈ ਪੰਜ ਪੰਜ ਸੌ ਨਹੀਂ ਘਟਿਆ, ਠੀਕ ਹੈ ਨਾ?
ਹਾਂ ਆ ਲੈ ਫੜ, ਉਹ ਫੜ ਆ ਲੈ ਪਹਿਲਾਂ ਗੱਲ ਸੁਣ ਲੈ, ਉਹ ਗੱਲ ਸੁਣ ਪਹਿਲਾਂ, ਮੇਰੀ ਵੀ ਸੁਣ ਲੈ ਗੱਲ।
ਉਹ ਚੱਲੇ ਅਸੀਂ
ਮਰਜ਼ੀ ਤੇਰੀ ਮਰਜ਼ੀ ਆ।
ਚੱਲ
ਪੁੱਤ।
ਐ ਹੁਣ ਪੰਜ ਸੌ ਹੋਰ ਮਿਲ ਜੂਗਾ,
ਚੱਲਣਾ ਨੇ ਕੰਮ ਚੱਲਣਾ
ਉਹ ਲੈ ਉਹ ਖਸਾਂਗਾ ਜੇ ਫੇਰ ਵੜ ਗਿਆ ਬਾਬਾ ਯਾਰ, ਮੈਂ ਤਾਂ ਸਿੱਧਾ ਰਾਹ ਦੇਈ ਨਾ ਉਹ
ਹੋਰ ਨਾ ਕੋਈ ਕਸਾਈਆਂ ਨੇ ਪੱਕਾ ਮੁੱਲ ਲਾਇਆ, ਮਾਰੀ ਜਾਂਦਾ ਭਗਾਈ ਹੁਣ ਐਵੇਂ ਪੱਕਾ ਮੁੱਲ ਲਾਇਆ।
ਕੁੜੀ ਬਣਾ ਦੇ ਨੂੰ ਬੈਗ ਆ
ਸਿੱਧਾ ਰਾਹ ਨਹੀਂ ਨਾ ਕਰ ਕੋਈ ਇਹ ਐਂ ਦਸ ਹਜ਼ਾਰ ਹਜ਼ਾਰ ਘਟਿਆ ਮੈਂ ਜੇ
ਉਹ ਯਾਰ ਹਜ਼ਾਰ ਹੈ
ਬਸ ਠੀਕ ਆ ਹੁਣ ਆਖੇ
ਜਿੰਨੇ ਦੇਂਗਾ
ਕੀ
ਲੱਗ।
ਤੂੰ ਜਾਇਜ਼ ਗੱਲ ਕਹਿਤੀ ਲੈ ਫੜ
ਖਾਲੀ ਆ ਬੱਕਰੀ
ਗੱਲ ਤਾਂ ਉਹੀ ਆ, ਖਾਲੀ ਹੈ ਇਹ।
ਖਾ ਉੱਪਰ ਲਾ ਲਾ ਯਾਰ, ਨਾ ਨਾ
ਬਰਾਬਰ ਦੀ ਹੁੰਦੀ ਤੈਨੂੰ ਮੁੱਲ ਲਾ ਕੇ ਵੀ ਦਿਖਾਉਂਦੇ,
ਖਾਲੀ ਨਹੀਂ
ਯਾਰ
ਫੇਰ ਮੁੱਲ ਲਾ ਕੇ ਵੀ ਦਿਖਾਉਂਦੇ, ਖਾਲੀ ਨਾ ਹੁੰਦੀ ਤਾਂ ਇਹ।
ਹਾਂ
ਫੇਰ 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 ਤੈਨੂੰ ਕਿੱਥੇ ਮਿਲਣੇ ਸੀ?
ਬੱਕਰੀ ਓ
ਹਾਂ
ਇਹ ਵੀ ਲੱਗੇ ਖਾਲੀ, ਮੈਂ ਤੈਨੂੰ ਆਖਿਆ ਨਹੀਂ ਖਾਲੀ ਪਾ ਬਾਬਾ, ਮੈਂ ਆਖਿਆ ਤੈਨੂੰ
ਆਇਆ ਬੱਕਰੀ ਦਾ
ਸਾਢੇ ਅਠੱਤੀ ਦੀਆਂ ਕਰਤੀਆਂ ਯਾਰ, ਬਸ ਹੋ ਗਈਆਂ।
ਨਹੀਂ ਇੰਨੇ ਹੋਣਗਾ ਨਹੀਂ ਬਾਬਾ, ਮੰਨ ਜਾ ਮੰਨ ਜਾ ਮੇਰੀ ਮੰਨ ਜਾ।
ਉਹ ਪਾਲੇ ਮਾਰਿਆ ਕਰ ਗੱਲ ਨੂੰ, ਉਹ ਤੂੰ ਮੰਨ।
ਸਾਡੇ ਲਾਏ ਵੇ ਕਹਿੰਦਾ ਪਰਸੋਂ ਲਿਆਂਦੀਆਂ ਨੇ, ਆਪਾਂ ਲਾਈ ਚਲਾਈ ਨਹੀਂ ਫਿਰਦੇ ਆਂ, ਦੱਸ ਕੀ
ਇੱਕ ਇੱਕ
ਪੰਤਾਲੀ
ਆ ਯਾਰ।
ਇੱਕ ਇੱਕ ਇੱਕ
ਦੀਆਂ ਯਾਰ ਭੱਜ
ਹਾਂ
ਇੱਕ ਘੱਟ ਚਾਲੀ
ਇੱਕ ਘੱਟ ਚਾਲੀ ਦੀਆਂ ਬਸ, ਹੋਰ ਨਹੀਂ ਪੰਜ ਪੈਸੇ ਕੱਢ ਯਾਰ, ਇਹਨੂੰ ਬੋਲੀ ਜਾਣਦੇ।
ਉਹ ਲੈ ਫੇਰ ਯਾਰ ਉਹੀ ਕੰਮ ਯਾਰ। ਹੋ ਗਿਆ ਹੋ ਗਿਆ ਹੁਣ ਹੋ ਗਿਆ।
ਲੈ ਰੱਬ ਦਾ ਨਾਂ, ਲਓ ਰੱਬ ਦਾ ਨਾਂ। ਹੋਰ
ਆਇਆ ਤੂੰ ਕਹਿੰਦਾ ਮਾਰਨੀਆਂ ਇੱਥੋਂ ਤੱਕ ਬੱਕਰੀਆਂ ਬਾਈ ਕਹਿੰਦਾ ਤੂੰ
ਉਹ ਫੜ ਦੇਣਾ ਕੋਈ ਨਹੀਂ।
ਮੈਂ ਕਿਹਾ ਲਾ ਲਾ ਮੈਂ ਕਿਹਾ ਥੱਲੇ ਆ ਮੈਂ ਕਿਹਾ ਤੂੰ
ਕਹਿੰਦਾ ਪੈਸੇ ਪਾਈ ਜਾਂਦਾ ਬਾਈ, ਅਸੀਂ ਵੀ ਖਾਣ ਬੱਕਰੀਆਂ ਚਾਰ ਦੇ, ਤੂੰ ਕਹਿੰਦਾ ਪੈਸੇ ਪਾਈ ਜਾਂਦਾ, ਪਤਾ ਸੀ ਬੱਕਰੀਆਂ ਇੱਥੋਂ ਤੱਕ
ਕੋਈ ਨਾ,
ਉਹ ਪਤਾ ਹੀ ਹੁਣ ਯਾਰ ਹੁਣ।
ਦਊਗਾ ਇਹ। ਹਾਂ
ਉਹ ਤੇ ਲੰਗਾ ਯਾਰ, ਆਪਾਂ ਕਿਹੜਾ ਘਰੋਂ ਉਹਨਾਂ
ਇਹਨੇ ਵੀ ਲੈਤੀਆਂ
ਹਾਂ ਕਰ ਦੋ ਪੇਮੈਂਟ।
ਤਿਆਰ ਕਰਦੇ ਆਂ, ਪੈਸੇ ਲਾਏ ਆ।
ਚਾਰ ਰੁਪਈਏ ਨੂੰ ਹਰੇਕ
ਕੋਈ ਨਹੀਂ ਕੋਈ ਦੇ ਦੇ
ਕਿਹੜੀਆਂ ਕਿਹੜੀਆਂ ਲੈਤੀਆਂ
ਜਾਂਦਾ, ਇਹ ਵੀ ਵਿਚਾਰੇ ਨੇ ਬਣਾਉਂਦੇ।
ਦੋ ਰੁਪਈਏ ਬਣਾਉਣੇ ਹੁੰਦੇ ਸਾਰਿਆਂ ਨੇ।
ਹਾਂ
ਪੈਸੇ ਦਾ ਕੋਈ ਗੱਲ ਨਹੀਂ, ਪੈਸੇ ਸਵੇਰੇ ਦੇਵਾਂਗੇ ਅਸੀਂ।
ਹਾਂ
ਕੋਈ ਗੱਲ-
ਆ ਦੋਨੇ
ਆਇਆ ਓਏ ਬੱਕਰਾ
ਮਹੀਨੇ ਨੂੰ ਦੇ ਦੀ, ਮਹੀਨੇ ਨੂੰ ਦੇ ਦੀ,
ਨਹੀਂ, ਬੱਕਰੀਆਂ ਬੱਕਰੀਆਂ ਇਹਦੇ ਕੋਲੇ ਹਜੇ।
ਕੋਈ ਆਪਾਂ ਵੀ ਦੇਖ ਲੈ, ਕੋਈ ਲੈ ਲਾ।
ਮਹੀਨੇ ਨੂੰ ਦੇ ਦੀ, ਚਾਹੇ
ਬੱਕਰੀਆਂ ਦਿਖਾ ਦੇ।
ਮਹੀਨੇ ਨੂੰ ਦੇ ਦੀ, ਚੱਕਰ ਹੀ ਕੋਈ ਨਹੀਂ।
ਠੀਕ ਆ। ਮੇਰੇ ਕਦੋਂ ਲਾਈ ਜਾਂਦਾ ਹੁਣ ਇਹ? ਹੁਣ ਤਾਂ ਹੋ ਗਿਆ ਕੰਮ,
ਤੇਰੇ ਲਾਉਣਾ ਢੱਡਾ ਯਾਰ ਤਾਂ ਕਰਦੇ ਨੇ
ਲਾਈ ਬੈਠਾ ਦਾ
ਆਪਾਂ ਲੈ ਆਪਣਾ ਬਹੁਤਾ ਖਾਲੀ ਆ ਬਸ ਕੱਲੀ।
ਹਾਂ
ਬਣੀ ਵੀ ਅਗਲਾ ਮਹੀਨਾ ਹੋ ਗਿਆ ਜੀ, ਪਰ ਆਪਾਂ
ਦੇਖ ਲੈਂਦੇ।
ਲਓ ਜੀ, ਲਓ, ਆਓ ਮਹਾਰਾਜ।
ਖਾਲੀ ਕਰਕੇ ਦਿੰਦੇ ਨਹੀਂ, ਠੀਕ ਹੈ ਨਾ?
ਮਹਾਰਾਜ ਲੰਮੀ ਓਵਰ ਕਰੇ ਥੋੜੀ
ਬਾਈ
ਆਪਾਂ ਕਹਿੰਦੇ ਮਹੀਨੇ ਡੂਢ ਮਹੀਨੇ ਕੋਈ ਗਾਰੰਟੀ ਨਹੀਂ ਪਸ਼ੂ ਦੀ।
ਮੈਂ ਮਹੀਨੇ ਦੀ ਕਈ ਵਾਰੀ
ਬਾਈ
ਹਾਂ
ਹਾਰੇ ਗਰਮੀ
ਤੇਰੇ ਸੁਣ ਸੁਣ, ਤੇਰੇ ਹੁਣ ਰੁਪਈਏ ਚੰਗੇ ਥਾਂ ਲੱਗਣੇ, ਇਹਨਾਂ ਨੂੰ ਵਾਧਾ ਕਰੇ ਬਸ।
ਤਾਂ ਇਹਨੂੰ ਖਾਲੀ ਕਰਕੇ ਨਹੀਂ ਬੱਕਰੀ ਨੇ ਬੋਲੀ ਨਹੀਂ, ਉਸ ਤੋਂ ਬਾਅਦ ਤੇਰੇ ਕਰਮੇ ਰਹਿ ਵੀ ਸਕਦੇ ਤੇਰੇ ਖਰਮ ਹਾਂ
ਉਹ ਗੱਲ ਆ ਖੜਾ ਬਾਈ ਕੋਲੇ, ਬੱਕਰੀਆਂ ਲੈ ਕੇ
ਹਾਂ ਦਿਖਾਉਣੇ
ਵਿਆਹ ਧਾਰਾ ਮਾਰਨਾ ਹੁੰਦੇ ਨਾ ਖਣ
ਜਾਊਂਗਾ ਸਵੇਰੇ ਨਹਿਰ ਤੋਂ ਗਿਆਰਾਂ ਵਜੇ ਜਾਂ ਬਾਰਾਂ ਵਜੇ, ਪੈਸੇ ਆਪਦੇ ਲੈ ਲਾ ਆਪਣਾ।
ਹਾਂ ਬਸ।
ਬੱਕਰਾ ਆਹੀ ਭੇਜ ਤੂੰ, ਗੱਡੀ ਭੇਜ ਤੂੰ, ਕੋਈ ਹੱਥ ਨਹੀਂ ਉਹ ਗੱਡੀ ਨਾਲ ਗੱਲ ਕਰ ਲੈ ਕਿਰਾਏ ਦੀ, ਕਿਉਂ ਵੀ
ਕਿੰਨੇ ਜੇ ਕਰੂਗਾ ਗੱਲ ਕਰ।
ਅੱਜ ਦੋ ਅੱਜ ਦੋ ਅੱਜ ਦੋ ਹੀ ਪਾਉਣੀਆਂ, ਅੱਜ ਦੋ ਹੀ, ਕੋਈ ਗੱਲ ਨੀ।
ਕਿੰਨੇ ਦੀ ਗੱਲ ਹੋ ਗਈ ਬਾਬਾ? ਕਿੰਨੇ ਦੀ? ਹੈ ਪੰਤਾਲੀ ਦੀ ਦੋ ਬੱਕਰੀਆਂ ਦੀ।
ਉਨਤਾਲੀ
ਉਹਦਾ ਗੱਡੀ ਤਾਂ ਅਸੀਂ ਘੱਲਦੇ ਨੇ ਜੀ, ਉਹ ਆਉਂਦੇ ਲਾ ਉਹਨੂੰ ਲਾ ਦੇਣਾ ਫੋਨ।
ਆਹੀ ਬਾਜੂ ਮੋਨੇ ਕਿੰਨੇ ਹਟਾਇਆ।
ਨਾ ਪਿੰਡੋਂ
ਜਿਹੜੇ ਸਾਡੇ ਜਿਹੜੇ ਸਾਡੇ ਕੋਲ ਕਿੱਥੇ ਜੀ?
ਬੈਰੋ ਕੇ ਭਗਤੇ ਤੇ ਬਾਘੇ ਪੁਰਾਣੇ ਦੇ ਵਿਚਾਲੇ ਆ,
ਬੈਰੋ ਕੇ
ਚਾਲੇ ਆ।
ਮਾੜੀ ਦੇ ਨਾਲ ਆ।
ਮਾੜੀ ਦੇ ਨਾਲ ਆ, ਠੱਠੀ ਮਾੜੀ ਦੇ।
ਹਾਂ ਠੀਕ।
ਵਪਾਰੀ ਬੰਦਾ ਕੋਈ ਆ ਵੇਚਣ ਨੂੰ ਆਉਂਦਾ ਹੁੰਦਾ, ਜੇ ਕੋਈ ਪੰਜ ਚਾਰ ਸੌ ਬੰਦ ਨਾ ਹਜ਼ਾਰ ਬੰਦਾ ਉਹ ਦੇ ਦਿੰਦਾ, ਹਾਲੇ ਪਿੰਡ ਵਾਲਾ ਅੜ ਜਾਂਦਾ ਨਾ ਬੰਦਾ, ਵਪਾਰੀ ਬੰਦਾ ਨਹੀਂ ਅੜਦਾ ਹੁੰਦਾ ਕਿਸੇ ਗੱਲ ਤੇ।
ਹਾਂ ਨਹੀਂ ਅੜਦਾ ਹੁੰਦਾ।
ਜੋ ਜੋ ਕੋ ਬਣਦੇ ਨਹੀਂ ਯਾਰ, ਫਿਰ ਪਤਾ ਉਹ ਕਿਵੇਂ ਹੈ।
ਨਹੀਂ ਸ- ਸਹੀ ਗੱਲ ਹੈ।
ਦੂਜਾ ਬੰਦਾ ਰਾਹ ਹੀ ਨਹੀਂ ਦਿੰਦਾ।
ਹਾਂ, ਇਹ ਨਵੀਂ ਮੰਡੀਆਂ ਕਰਕੇ ਵੀ ਚੱਲ ਲੱਗਾ ਜਾਣਾ ਜਾਂ ਤੇ ਕੋਈ ਗੱਲ ਨਹੀਂ, ਨਹੀਂ ਬਣਨਾ ਨਾ ਵੀ ਕਿਹੜਾ ਕੰਮ ਤੋਂ ਰੁੜ ਪਏ ਯਾਰ ਕੋਈ ਹਾਂ ਵੀ ਐ ਹੁੰਦਾ ਹੁਣ ਜੇ ਐਂ ਘਾਟੇ ਹੀ ਪਾਈ ਗਏ, ਘਾਟੇ ਹੀ ਪਾਈ ਗਏ, ਫਿਰ ਤਾਂ ਆ ਜਾ ਕੇ ਉਹ ਬੰਦਾ ਘਾਟਿਆਂ ਦਾ, ਇਹ ਤਾਂ ਗੱਲ ਦੱਸ ਦੇ।
ਹਾਂ ਕੰਮ ਰੁੜ ਪਏ। ਹਾਂ ਹਾਂ ਸਹੀ ਗੱਲ ਹੈ। ਨਹੀਂ ਨਹੀਂ ਪਹਿਲੇ ਸੋਚ ਵਧੀਆ ਤੇਰੀ ਯਾਰ। ਨਹੀਂ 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 ਫੇਰ ਨਹੀਂ ਘਾਟੇ ਵਾਲਾ ਕਿਵੇਂ ਕਾਮਯਾਬ ਹੋਊਗਾ?
ਬਣ ਤਾਂ ਪੰਜ ਸੌ ਪੰਜ ਪੰਜ ਸੌ ਹੀ ਬਹੁਤ ਆ ਹੈਂ।
ਬਹੁਤ ਹੁੰਦਾ।
ਜੇ ਹੁਣ ਘਾਟਾ ਪੰਜ ਸੌ ਵੀ ਰਗੜ ਦੂ ਬਾਈ।
ਹੂੰ। ਹਾਂ ਰਗੜਦਾ।
ਹੈਂ, ਹਾਂ, ਐ ਹੁੰਦਾ।
ਸਹੀ ਗੱਲ ਹੈ।
ਇਹ ਦੋਨੇ ਤਰ੍ਹਾਂ ਖੁਸ਼ ਹੋਣ ਨਾਲ ਬਸ ਫੇਰ ਹੀ ਹੈ।
ਬਾਕੀ ਜਿਹੜਾ ਜਾਨਵਰ ਉਹ ਜਾਨਵਰ ਦੇ ਹਿਸਾਬ ਨਾਲ ਵਿਕੂਗਾ। ਜੇ ਹੁਣ ਮਾੜਾ ਹੁੰਦਾ ਆਪਾਂ ਵੱਧ ਮੰਗੀ, ਆਪਾਂ ਨੂੰ ਵੀ ਪਤਾ ਹੀ ਹੈ।
ਬਿਲਕੁਲ ਬਿਲਕੁਲ ਜੀ,
ਹਾਂ ਹਾਂ, ਇਹ ਤਾਂ
ਜੇ
ਨਹੀਂ ਵਿਕਣਾ
ਹੈਗੀ
ਚੰਗੀ ਚੀਜ਼ ਆ ਉਹਨੂੰ ਪਤਾ ਹੁੰਦਾ ਵੀ ਇੰਨੀ ਦੀ ਹੈਗੀ ਆ ਚੀਜ਼।
ਵੀ ਜਿੰਨੇ ਕੁ ਦੀ ਹੈਗੀ ਉਨੀ ਹੁੰਦਾ।
ਹਾਂ,
ਚੌਦਾਂ ਸੌ ਕਹਿੰਦਾ ਜੀ, ਚੌਦਾਂ ਸੌ।
ਕਿੰਨਾ ਇਹ ਇੱਥੋਂ ਕਿੱਧਰ ਦੀ ਜਾਏਗਾ? ਸ਼ਾਰਟਕਟ ਸਿੱਧਾ ਭਗਤਾ
ਭਗਤ ਹੀ ਜਾਊ ਸਿੱਧਾ ਹਨਾ। ਪੈਸੇ ਤੁਹਾਨੂੰ ਦੇ ਦਿੰਦੇ ਆ, ਬੱਕਰੀਆਂ ਹੀ ਕੱਲ ਨੂੰ ਨਹਿਰ ਤੋਂ ਲੈ ਜਾਂਗੇ, ਠੀਕ ਹੈ ਨਾ?
ਭਾਈ ਤੇਰੇ ਕੋਲ ਆ। ਹਾਂ, ਇਹ ਤਾਂ ਤੂੰ ਮੋੜੀ ਆ ਕੋਲ ਨੇ।
ਹਾਂ, ਖੜੇ ਹੋ।
ਪਤਾ ਕੀ ਹੈ।
ਹਾਂ ਹਾਂ, ਧੂਰਕੋਟ ਆ।
ਕੋਈ ਨਹੀਂ ਗੱਲ।
ਪਾਲੇ ਆ ਜਾ, ਪਾਲੇ ਆ ਜਾ ਬਈ ਓਏ।
ਪੰਜ,
ਆ ਹੈਗਾ ਗੋਗੀ।
ਆਇਆ ਸਰਕਾਰ ਬਣ ਜੂ ਮਾੜੀ ਮੰਡੀ ਵਪਾਰੀ ਦਾ ਫੋਟੋ ਪਾ ਕੇ ਪਾਲੇ ਵੀਡੀਓ ਚ ਆ ਜਾਏਗਾ।
ਸੱਤ,
ਆ ਜਾ, ਸੌਦਾ ਤੂੰ ਕੀਤਾ,
ਅੱਠ,
ਉਰੇ ਆ ਵੀਰੇ।
ਨੌ,
ਉਹ ਸੌਦਾ ਤੂੰ ਕੀਤਾ
ਪਰ ਉਹਦਾ ਬੱਕਰਾ ਮੱਝਾਂ ਦਾ ਕੰਮ ਕਰਦਾ ਤੂੰ?
ਦਸ, ਨਹੀਂ
ਜਾ ਓਏ।
ਸੌਦਾ ਤੂੰ ਕੀਤਾ ਬੜਾ ਵੀਡੀਓ ਪੰਤਾਲੀ ਹਜ਼ਾਰ ਮੰਗੀ।
ਬੱਕਰੀਆਂ
ਆ ਜਾ ਤੂੰ, ਤੈਨੂੰ ਕੀ ਸੰਗ ਲੱਗਦੀ ਆ ਹੁਣ?
ਗਿਆਰਾਂ, ਬਾਰਾਂ,
ਉਹ ਸੌਦਾ ਤੂੰ ਕੀਤਾ।
ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ।
ਲੈ ਤੂੰ ਤੂੰ ਕਹਿੰਦਾ ਪੈਸੇ ਦਾ ਕੀ ਹੈ ਯਾਰ। ਨਾ ਆ
ਹਜ਼ਾਰ ਕੱਢ ਲੈ।
ਨਾ ਤੂੰ ਆਪੇ ਕੱਢ ਦੇ ਭਰਾ, ਮੁੜ ਕੇ ਜ਼ਿਆਦਾ ਰੱਖ ਲਿਆ।
ਤਾਂ ਗਿਣ ਲੈਣਗੇ।
ਪੂਰਾ ਚਾਲੀ ਹੋ ਗਿਆ ਇਹ।
ਆਹੋ
ਉਨਤਾਲੀ।
ਆ ਫੜ।
ਪੰਦਰਾਂ ਹੀ ਪੰਦਰਾਂ ਸੌ ਆਉਂਦਾ ਹੈ।
ਨਹੀਂ ਯਾਰ, ਉਹ ਮੇਰਾ ਗੂਠਾ ਦੁਖਦਾ ਦਾ ਗੂਠੇ ਨਾਲ ਲਾ
ਹੁਣ ਕਿੰਨੇ ਦਾ ਸੌਦਾ ਕੀਤਾ
ਗੂਠਾ ਸਾਥ ਦੂਜਾ ਵੀ ਭਰਾਏਗਾ।
ਘੱਟ ਚਾਲੀ
ਗੂਠਾ ਤੇਰਾ ਨਹੀਂ, ਗੂਠਾ ਦਾ ਪਾਲੇ ਦਾ ਦੁਖਣ ਲਾਦਾ ਹੀ ਤੈਨੂੰ।
ਆ ਲੈ ਫੜ ਲੈ, ਕੋਈ ਵੀ ਮਰਜ਼ੀ ਕਰ ਲੋ।
ਇਹਨੂੰ ਗਿਣਾ
ਇੱਕ,
ਦੇਖੀ।
ਦੋ, ਤਿੰਨ, ਚਾਰ, ਪੰਜ,
ਸਾਨੂੰ ਹੱਥ ਪਾ ਪਾ ਗੂਠੇ ਨਾ ਪਾਲੀ ਕਿਤੇ।
ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ,
ਉਹ ਬਸ
ਇੱਧਰ ਨੂੰ ਹੋ ਜਾਓ ਮਾੜਾ ਜਿਹਾ, ਸਾਹਮਣੇ ਹੋ ਜਾਓ।
ਤੇ ਮੈਨੂੰ ਕਹਿ ਲਓ ਬਾਈ ਇੱਧਰ ਨੂੰ ਹੋ ਜਾ।
ਅਠਾਰਾਂ,
ਕੋਈ ਨਹੀਂ, ਬਹਿ ਜਾਓ ਭਲਾ।
ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਛੱਤੀ।
ਹੋਰ ਕੀ ਹੈ, ਮੈਂ ਤਾਂ ਖੜਾ ਨਹੀਂ ਨਾ, ਕਮਜ਼ੋਰੀ ਜੀ ਪੈ ਗਈ, ਸ਼ੂਗਰ ਆ, ਸ਼ੂਗਰ ਕਰਕੇ ਨਾ ਬਹੁਤ ਦੇਰ ਖੜਾ ਨਹੀਂ।
ਆ ਲਓ ਜੀ ਉਨਤਾਲੀ, ਇੱਕ ਘੱਟ ਚਾਲੀ। ਇਹਨੂੰ ਦਸ ਵਾਰੀ ਗਿਣ ਲੈ,
ਉਹ ਤਾਂ ਕੋਈ ਕਹਿੰਦੇ ਮੈਂ
ਘੱਟਦੇ ਆ ਲੈ ਲੈ, ਵੱਧਦੇ ਆ ਮੋੜ ਦੇ, ਪਾਟਿਆ ਪੁਰਾਣਾ ਬਦਲ ਲੈ।
ਵੀਡੀਓ ਬਣ ਗਈ, ਹੁਣ ਤਾਂ ਗਿਣੇ ਨਾ ਗਿਣੇ ਆਪਾਂ ਪੂਰੇ
ਮੜਾ ਮੰਡੀ ਆ ਬੋਲਦੇ ਲੈਰਾ ਤੂੰ ਕੋਟ ਸੌਦਾ ਹੋਇਆ ਹੈ।
ਹਾਂ ਬੋਲਦਾ ਬੋਲਦਾ। ਹਾਂ ਜੀ ਮਿੱਤਰੋ, ਸਾਰੇ ਬੱਕਰੀ ਪਾਲਕ ਵੀਰਾਂ ਨੂੰ, ਸੁਣਨ ਵਾਲੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੋ ਅੱਜ ਤੁਸੀਂ ਦੇਖ ਰਹੇ ਹੋ ਆ ਦੋ ਬੱਕਰੀਆਂ ਦਾ ਸੌਦਾ। ਕਰੀ ਬੱਕਰੀਆਂ ਦੋਨੇ ਇੱਧਰ ਕੱਢੀ ਆ ਗਈਆਂ, ਇੱਕ ਆਹ ਤੇ
ਬਾਈ ਤਰੀ ਕਰਦੇ ਆਈ।
ਆਹ ਦੋ ਬੱਕਰੀਆਂ ਦਾ ਸੌਦਾ ਹੋਇਆ ਜੀ। ਇਹ ਤੋਂ ਪਹਿਲਾਂ ਵੀ ਚਾਰ ਪੰਜ ਸੌਦੇ ਹੋ ਗਏ ਮੇਰੇ ਆਉਣ ਤੋਂ ਪਹਿਲਾਂ, ਹਨਾ?
ਹਾਂ ਹਾਂ, ਹੋ ਗਿਆ।
ਪੰਜ ਸੱਤ ਸੌਦੇ ਮੇਰੇ ਆਉਣ ਤੋਂ ਪਹਿਲਾਂ ਹੋ ਗਏ। ਮੈਂ ਅੱਜ ਲੇਟ ਆਇਆ ਥੋੜਾ ਜਿਹਾ, ਘੰਟਾ ਕੀ ਹੋਇਆ ਮੈਨੂੰ ਆਏ ਨੂੰ। ਇਹ ਵੀਰ ਨਾਲ ਇਹਨਾਂ ਵੀਰਾਂ ਨੇ ਲੈਤੀ ਹੈ ਦੋਨੇ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਮੇਰਾ ਵੀਰ ਹਰ ਸੋਮਵਾਰ ਬੇਗਾ ਲਹਿਰਾ ਮੰਡੀ ਲੱਗਣੋਂ ਹਟ ਗਈ। ਜਦੋਂ ਬੇਗੇ ਲਹਿਰੇ ਤੋਂ ਅਸੀਂ ਰਾਮਪੁਰਾ ਸਾਈਡ ਆਵਾਂਗੇ ਤਾਂ ਰਸਤੇ 'ਚ ਹੀ ਹੈਗਾ ਸਕਾਈ ਹਾਈਲਾਈਟ ਪੈਲਸ, ਉਹਦੇ ਬਿਲਕੁਲ ਨਾਲ ਹੈ ਜੀ ਇਹ ਮੰਡੀ। ਹਰ ਸੋਮਵਾਰ ਉੱਥੇ ਵੀ ਸਾਰੇ ਵੀਰ ਪਹੁੰਚਿਆ ਕਰੋ, ਖਰੀਦਣ ਵਾਲੇ ਵੀ ਤੇ ਵੇਚਣ ਵਾਲੇ ਵੀ, ਵੱਧ ਤੋਂ ਵੱਧ ਪਹੁੰਚਿਆ ਕਰੋ। ਪਿੰਡ ਦਾ ਨਾਮ ਲਹਿਰਾ ਧੂਰਕੋਟ। ਅਗਰ ਅਸੀਂ ਰਾਮਪੁਰੇ ਵਾਲੇ ਪਾਸੇ ਤੋਂ ਆਉਂਦੇ ਤਾਂ ਰਾਮਪੁਰੇ ਤੋਂ ਜ਼ਿਆਦਾ ਤੋਂ ਜ਼ਿਆਦਾ ਤਿੰਨ ਸਾਢੇ ਤਿੰਨ ਕਿਲੋਮੀਟਰ ਆ ਜੀ ਇਹ। ਸੱਜੇ ਹੱਥ ਮੰਡੀ ਲੱਗਦੀ ਹੈ ਜਦੋਂ ਰਾਮਪੁਰੇ ਤੋਂ ਬਠਿੰਡੇ ਨੂੰ ਜਾਵਾਂਗੇ। ਬਿਲਕੁਲ ਰੋਡ ਦੇ ਉੱਤੇ ਹੈ। ਰੋਡ ਵੀ ਦਿਖਾਈ ਦਿਓ ਉਹਨਾਂ ਨੂੰ, ਰੋਡ ਦਿਖਾ ਦਿਓ ਵਿਆਹ ਦਾ ਸਾਹਮਣੇ ਰੋਡ ਹੈ, ਆਓ ਜਾਂਦੀ ਗੱਡੀ।
ਆਊਟਲੈਟਰ ਸਕੂਲ ਦੇ ਸਾਹਮਣੇ।
ਹਾਂ, ਮਾਡਲ ਟੇਰਾ ਸਕੂਲ ਦੇ ਸਾਹਮਣੇ ਆ, ਸਕਾਈ ਹਾਈਲਾਈਟ ਦੇ ਨਾਲ ਆ।
ਬਿਲਕੁਲ ਰੋਡ ਦੇ ਉੱਤੇ ਹੈ, ਪੈਲਸ ਦੀ ਕੰਧ ਦੇ ਨਾਲ ਸਾਂਝੀ ਹੈ।
ਚੱਲ ਲਿਖਾ ਦੋ ਵੀ ਪਾਲੇ। ਹਾਂ ਪੀ ਲੋ, ਚੱਲ ਲਿਖਾ ਦੋ,
ਹੋਰ ਦਾ ਕਰਾ ਹੁਣ
ਜਿਹੜੀ ਪੈਲਸ ਹੈ ਰੋਡ ਦੇ ਉੱਤੇ, ਬਿਲਕੁਲ ਮੰਡੀ
ਲਵਾਂਗੇ, ਚਾਹ ਪੀਣ ਲੱਗ ਗਿਆ ਮੇਰੇ ਸਭ ਯਾਦ
ਹੋਰ
ਲੱਗਦੀ ਹੈ ਹਰ ਸੋਮਵਾਰ
ਹੈ।
ਚਾਹ ਪੀਣ ਤਾਂ ਮੈਂ ਨਾ ਕੀ ਕਰ ਦੂੰਗਾ ਜਿਹਨੇ ਬਾਪੂ ਨੇ ਬਹੁਤ ਜ਼ੋਰ ਲਾਇਆ ਚਾਹ ਪੀ ਕੇ ਜਾਓ, ਮਹਾਨ ਨਹੀਂ ਯਾਰ।
ਨੂੰ।